ਪਾਕਿਸਤਾਨ ਦੇ ਵਿੱਚ ਏਮਨਾਬਾਦ ਦੀ ਉਹ ਮੁਕੱਦਸ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਹੀ ਇੱਕ ਬਹੁਤ ਬਹੁਮੁੱਲਾ ਸੰਦੇਸ਼ ਦੁਨੀਆ ਦੇ ਨਾਮ ਕੀਤਾ। ਉਹ ਇਹੀ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਦੁੱਧ ਕੱਢਿਆ ਤੇ ਮਲਕ ਭਾਗੋ ਦੇ ਪੂੜਿਆਂ ਦੇ ਵਿੱਚੋਂ ਲਹੂ ਕੱਢਿਆ ਸੀ। ਅਸੀਂ ਕਿੱਸਿਆਂ, ਕਹਾਣੀਆਂ 'ਚ, ਕਿਤਾਬਾਂ 'ਚ ਬਹੁਤ ਵਾਰ ਸੁਣਿਆ ਹੋਵੇਗਾ, ਪਰ ਪਹਿਲੀ ਵਾਰੀ ਮੌਕਾ ਮਿਲਿਆ ਇਸ ਜਗ੍ਹਾ ਨੂੰ ਆਪਣੀ ਅੱਖੀਂ ਵੇਖਣ ਦਾ, ਜਿੱਥੇ ਗੁਰੂ ਨਾਨਕ ਸਾਹਿਬ ਨੇ ਇੱਕ ਬਹੁਤ ਵੱਡਾ ਸੰਦੇਸ਼ ਦਿੱਤਾ ਕਿ ਕਿਵੇਂ ਇਮਾਨਦਾਰੀ ਦੀ ਕਮਾਈ ਨੂੰ ਅੱਗੇ ਲੈ ਕੇ ਰੱਖਣਾ, ਅੱਗੇ ਚੱਲਣਾ ਹੈ, ਕਿਰਤ ਕਰਨੀ ਹੈ, ਨਾਮ ਜਪਣਾ ਹੈ, ਵੰਡ ਕੇ ਛਕਣਾ ਹੈ, ਔਰ ਦੂਸਰੇ ਪਾਸੇ ਜਿਹੜੇ ਬੇਈਮਾਨੀਆਂ ਕਰਦੇ ਨੇ ਉਹਨਾਂ ਦੀ ਕਮਾਈ ਕਿਸ ਢੰਗ ਦੇ ਨਾਲ ਹੁੰਦੀ ਹੈ। ਉਹ ਗੁਰੂ ਨਾਨਕ ਸਾਹਿਬ ਨੇ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਸੀ। ਇਸੇ ਕਰਕੇ ਉਹਨਾਂ ਨੇ ਆਪਣੀ ਸੂਝ-ਬੂਝ ਵਰਤਦਿਆਂ ਦੁਨੀਆ ਭਰ ਦੇ ਵਿੱਚ ਜਿੱਥੇ ਉਹਨਾਂ ਨੂੰ ਮੌਕਾ ਮਿਲਿਆ ਆਪਣੇ ਜੀਵਨ ਕਾਲ ਦੇ ਦੌਰਾਨ ਚਾਰ ਉਦਾਸੀਆਂ ਕਰਨ ਦਾ, ਪਹਿਲੀ ਉਦਾਸੀ ਦੇ ਵਿੱਚ ਇੱਕ ਬਹੁਮੁੱਲਾ ਸਬੂਤ ਔਰ ਬਹੁਮੁੱਲੀ ਜਿਹੜੀ ਕਹਾਣੀ ਹੈ ਉਹ ਗੁਰੂ ਨਾਨਕ ਸਾਹਿਬ ਨੇ ਸਾਡੇ ਸਾਹਮਣੇ ਰੱਖੀ। ਕਿਉਂਕਿ ਜਿਹੜੀ ਇਹ ਇਮਾਰਤ ਹੈ, ਮੁਕੱਦਸ ਧਰਤੀ ਹੈ, ਇੱਥੇ ਹੀ ਗੁਰੂ ਨਾਨਕ ਸਾਹਿਬ ਨੇ ਆਪਣੇ ਲੋਕਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਸੰਵਾਦ ਰਚਿਆ ਤੇ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦੇ ਵਿੱਚੋਂ ਦੁੱਧ ਕੱਢਿਆ ਤੇ ਮਲਕ ਭਾਗੋ ਜੋ ਕਿ ਬੇਈਮਾਨੀ ਕਰਦਾ ਸੀ, ਲੋਕਾਂ ਨੂੰ ਠੱਗਦਾ ਸੀ, ਉਸ ਦੇ ਪੂੜਿਆਂ ਦੇ ਵਿੱਚੋਂ ਲਹੂ ਕੱਢਿਆ। ਉਸ ਦਾ ਮਤਲਬ ਇਹ ਨਹੀਂ ਸੀ ਕਿ ਲਹੂ ਜਾਂ ਦੁੱਧ ਵਗ ਰਿਹਾ ਸੀ, ਉਸ ਦਾ ਮਤਲਬ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਮੁਤਾਬਕ ਇਹ ਸੀ ਕਿ ਮਿਹਨਤ ਦੀ ਕਮਾਈ ਨਾਲ ਜੀਵਨ ਆਪਣਾ ਜਿਉਣਾ ਚਾਹੀਦਾ ਹੈ, ਬੇਈਮਾਨੀ ਕਰਕੇ, ਠੱਗੀ ਕਰਕੇ ਆਪਣੇ ਜੀਵਨ ਦੇ ਵਿੱਚ ਕਾਮਯਾਬੀ ਹਾਸਲ ਕਰਨ ਦੀ ਕੋਸ਼ਿਸ਼ ਤੱਕ ਵੀ ਨਹੀਂ ਕਰਨੀ ਚਾਹੀਦੀ। ਦੂਰ ਦਰਾਡਿਓਂ ਸੰਗਤ ਇੱਥੇ ਆਉਂਦੀ ਹੈ, ਤਰਸਦੇ ਨੇ ਦਰਸ਼ਨ ਕਰਨ ਦੇ ਲਈ, ਪਰ ਸਾਨੂੰ ਵੀ ਅੱਜ ਪਹਿਲੀ ਵਾਰੀ ਮੌਕਾ ਮਿਲਿਆ ਤੇ ਅਸੀਂ ਇਸ ਕੈਮਰੇ ਦੀ ਅੱਖ ਦੇ ਜ਼ਰੀਏ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ ਇਸ ਏਮਨਾਬਾਦ ਦੀ ਧਰਤੀ ਨੂੰ, ਜੋ ਕਿ ਇਸ ਵਕਤ ਪਾਕਿਸਤਾਨ ਮੁਲਕ ਦੇ ਵਿੱਚ ਸਥਿਤ ਹੈ। ਤੇ ਜਿਹੜੀ ਸੰਗਤ ਇੱਥੇ ਆਈ ਹੈ ਉਸ ਦੀਆਂ ਤਸਵੀਰਾਂ ਵੀ ਨਜ਼ਰ ਆ ਰਹੀਆਂ ਨੇ। ਤਾਂ ਇੱਥੇ ਗੁਰਮੁਖੀ ਦੇ ਵਿੱਚ ਹੈ ਜਿਹੜਾ ਉਹ ਗੁਰਬਾਣੀ ਵੀ ਹੈ ਜਿਹੜੀ ਲਿਖੀ ਗਈ ਹੈ, ਔਰ ਸਭ ਤੋਂ ਵੱਡਾ ਸਤਿਗੁਰੂ ਨਾਨਕ ਵੀ ਇੱਥੇ ਉਕੇਰਿਆ ਗਿਆ ਗੁਰਮੁਖੀ ਦੇ ਵਿੱਚ। ਤੇ ਜਿਹੜੀ ਸੰਗਤ ਇੱਥੇ ਪਹੁੰਚੀ ਹੈ ਇਹ ਦਰਸ਼ਨ ਦੀਦਾਰ ਕਰਨ ਦੇ ਲਈ, ਮੱਥਾ ਟੇਕਣ ਦੇ ਲਈ ਕਤਾਰ ਦੇ ਵਿੱਚ ਸੰਗਤ ਆ ਜਿਹੜੀ ਉਹ ਲੱਗੀ ਹੈ। ਤੇ ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਏਮਨਾਬਾਦ ਦੀ ਇਸ ਇਤਿਹਾਸਕ ਧਰਤੀ ਦੇ ਬਾਰੇ ਜਿੰਨੀ ਜਾਣਕਾਰੀ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਸਕੀਏ। ਤਾਂ ਗੁਰਦੁਆਰਾ ਏਮਨਾ ਸਾਹਿਬ ਜਿਹੜਾ ਰੋੜੀ ਸਾਹਿਬ ਹੈ, gurdwara rori sahib ਏਮਨਾਬਾਦ ਦੇ ਵਿੱਚ ਸਥਿਤ, ਉੱਥੇ ਅਸੀਂ ਤੁਹਾਡੇ ਨਾਲ ਇਹ ਰੂਬਰੂ ਤਸਵੀਰਾਂ ਦੇ ਜ਼ਰੀਏ ਕਰਵਾ ਰਹੇ ਹਾਂ। ਅੰਦਰ ਜਾ ਕੇ ਵੀ ਕੋਸ਼ਿਸ਼ ਕਰਾਂਗੇ ਦਿਖਾਉਣ ਦੀ ਜਿੱਥੇ ਸੰਗਤ ਨਤਮਸਤਕ ਹੋ ਰਹੀ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਸਾਰੀਆਂ ਸੰਗਤਾਂ ਨੂੰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਰੋੜੀ ਸਾਹਿਬ ਵਿਖੇ ਜੀ ਆਇਆਂ ਨੂੰ ਆਖਦੇ ਹਾਂ।
ਨਤਮਸਤਕ ਜਿੱਥੇ ਹੋ ਰਹੀ ਹੈ ਸੰਗਤ, ਉੱਥੇ ਅਸੀਂ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਰਹੇ ਹਾਂ ਤੇ ਤਸਵੀਰ ਦੇ ਜ਼ਰੀਏ ਵੀ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ।
ਪਿਆਰੀ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਇੱਕ ਤੇ ਲਾਈਨ ਦੇ ਵਿੱਚ ਮੱਥਾ ਟੇਕ ਲਓ, ਦਰਸ਼ਨ ਕਰ ਲਓ ਤੇ ਕਮਸ਼ਾਹੀ ਨਾ ਕਰੋ। ਦੂਸਰਾ, ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕਰ ਲਏ ਨੇ, ਚਾਹ ਪਾਣੀ ਛਕ ਕੇ ਆਪਣੀਆਂ ਆਪਣੀਆਂ ਬੱਸਾਂ 'ਚ ਬਹਿਣ ਦੀ ਕਿਰਪਾਲਤਾ ਕਰਨੀ, ਕਿਉਂਕਿ ਜਿਹੜਾ ਤੀਸਰਾ ਗਰੁੱਪ ਸੰਗਤ ਹੈ ਉਹ ਨੇੜੇ ਪਹੁੰਚ ਗਿਆ ਹੈ। ਸੋ ਇੱਕ ਤੇ ਧੱਕਮਸ਼ਾਹੀ ਨਹੀਂ ਕਰਨੀ, ਆਪਣੀ ਲਾਈਨਾਂ ਦੇ ਵਿੱਚ ਆਪ ਜੀ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਕੈ ਉਡੀਕੇ।
ਫੇਰਾ ਪਾ ਵੀਰਾ, ਕੋਠੇ ਚੜ੍ਹ ਕੇ ਵੇਖਾਂ ਤੇਰਾ ਰਾਹ ਵੀਰਾ। ਨਾਨਕ ਭੈਣ ਉਡੀਕੇ ਫੇਰਾ ਪਾ ਵੀਰਾ, ਕੋਠੇ ਚੜ੍ਹ ਕੇ ਵੇਖਾਂ ਤੇਰਾ ਰਾਹ ਵੀਰਾ। ਅੱਜ ਨਾਨਕ ਭੈਣ ਉਡੀਕੇ।
ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤ ਵਾਲੇ ਪਾਸਿਓਂ, ਕੈਨੇਡਾ, ਅਮਰੀਕਾ ਤੇ ਹੋਰਨਾਂ ਮੁਲਕਾਂ ਵਿੱਚੋਂ ਆਈ ਸੰਗਤ ਗੁਰਦੁਆਰਾ ਰੋੜੀ ਸਾਹਿਬ ਤੋਂ ਨਤਮਸਤਕ ਹੋ ਕੇ ਇਸ ਰਸਤੇ ਥਾਣੀ ਬਾਹਰ ਜਾ ਰਹੀ ਹੈ ਤੇ ਇਤਿਹਾਸ ਲਿਖਿਆ ਵੀ ਹੋਇਆ, ਜੋ ਕਿ ਗੁਰਦੁਆਰਾ ਦੀ ਬਿਲਕੁਲ ਐਂਟਰੀ ਦੇ ਉੱਤੇ ਮਿਲਦਾ ਹੈ। ਇਹ ਗੁਰਦੁਆਰਾ ਰੋੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਭਾਵ ਧਰਮ ਪ੍ਰਚਾਰ ਕਰਨ ਵਾਸਤੇ ਏਮਨਾਬਾਦ ਭਾਈ ਲਾਲੋ ਦੇ ਘਰ ਠਹਿਰੇ। ਸ਼ਹਿਰ ਤੋਂ ਬਾਹਰ ਪੁਲੀ ਤੇ ਸੁੰਦਰ ਜਗ੍ਹਾ ਜਾਣ ਕੇ ਇੱਥੇ ਬੈਠ ਕੇ ਤਪੱਸਿਆ ਕੀਤੀ। ਇਹ ਧਰਤੀ ਰੋੜਾਂ ਵਾਲੀ ਸੀ। ਨਿਤ ਪ੍ਰਤੀ ਇੱਥੇ ਬੈਠ ਕੇ ਵਾਹਿਗੁਰੂ ਅਕਾਲ ਪੁਰਖ ਨਾਲ ਜੁੜਦੇ ਸਨ। ਏਮਨਾਬਾਦ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੀਆਂ ਰੋਟੀਆਂ ਵਿੱਚੋਂ ਦੁੱਧ ਤੇ ਮਲਕ ਭਾਗੋ ਦੇ ਪੂੜਿਆਂ ਵਿੱਚੋਂ ਲਹੂ ਕੱਢਿਆ ਸੀ। ਤਾਂ ਇਸ ਧਰਤੀ ਦੇ ਤੁਹਾਡੇ ਨਾਲ ਦਰਸ਼ਨ ਕਰਵਾ ਰਹੇ ਹਾਂ ਤੇ ਅੱਗੇ ਜਾ ਕੇ ਤੁਹਾਨੂੰ ਤਸਵੀਰ ਉਹ ਵੀ ਦਿਖਾਵਾਂਗੇ ਜੋ ਕਿ ਨਵੀਂ ਇਮਾਰਤ ਉਕੇਰੀ ਗਈ ਹੈ ਗੁਰਦੁਆਰਾ ਰੋੜੀ ਸਾਹਿਬ ਦੀ, ਤੇ ਬਾਹਰ ਜਾ ਕੇ ਤੁਹਾਡੇ ਨਾਲ ਇਹ ਵੀ ਜਿਹੜੀ ਤਸਵੀਰ ਆ ਉਹ ਸਾਂਝੀ ਕਰਾਂਗੇ ਗੁਰਦੁਆਰਾ ਸਾਹਿਬ ਦੀ। ਗੁਰਦੁਆਰਾ ਦੀ ਜਿਹੜੀ ਇਹ ਤਸਵੀਰ ਹੈ, ਇਮਾਰਤ ਹੈ, ਬਾਹਰਲੇ ਪਾਸਿਓਂ ਜਿੱਥੇ ਐਂਟਰੀ ਹੁੰਦੀ ਹੈ ਉਹ ਤੁਹਾਡੇ ਨਾਲ ਦਿਖਾ ਰਹੇ ਹਾਂ। ਤੇ ਇਹ ਜਿਹੜੀ ਤਸਵੀਰ ਹੈ ਉਹ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਰੋੜੀ ਸਾਹਿਬ, ਇਤਿਹਾਸਕ ਮੁਕੱਦਸ ਧਰਤੀ। ਤਾਂ ਸੰਗਤ ਵੀ ਇੱਥੇ ਮੱਥਾ ਟੇਕ ਕੇ ਬਾਹਰ ਆਈ ਹੈ। ਤੇ ਗੁਰਦੁਆਰਾ ਰੋੜੀ ਸਾਹਿਬ ਦੇ ਵਿੱਚ ਸਾਰੇ ਹੀ ਆਪਣੇ ਨਾਲ ਜੋ ਸੰਗਤ ਆਈ ਹੈ ਦਰਸ਼ਨ ਕੀਤੇ ਹੈ। ਤੁਸੀਂ ਇਸ ਥਾਂ ਦੇ ਉੱਤੇ ਪਹੁੰਚ ਕੇ ਕਿਸ ਤਰ੍ਹਾਂ ਦਾ ਮਹਿਸੂਸ ਕੀਤਾ? ਹੂੰ ਤੁਸੀਂ ਬੋਲੋ।
ਸਾਨੂੰ ਸੁਣਿਆ ਸੀ ਪਰ ਪਤਾ ਨਹੀਂ ਸੀ ਕਿ ਗੁਰੂ ਜੀ ਨੇ ਇੱਥੇ ਆਣ ਕੇ ਜਿਹੜਾ ਦੁੱਧ ਰੋਟੀ ਚੋਂ ਦੁੱਧ, ਇੱਟ ਚੋਂ ਖੂਨ ਕੱਢਿਆ, ਤੇ ਬਹੁਤ ਵਧੀਆ ਲੱਗਾ ਸਾਨੂੰ, ਬੜਾ ਵਧੀਆ ਲੱਗਾ।
ਹੂੰ ਬਹੁਤ ਸ਼ੁਕਰੀਆ ਜੀ। ਗੁਰਦੁਆਰਾ ਰੋੜੀ ਸਾਹਿਬ ਜਿਹੜਾ ਕਿ ਏਮਨਾਬਾਦ ਪਾਕਿਸਤਾਨ ਦੇ ਵਿੱਚ ਸਥਿਤ ਹੈ, ਉੱਥੇ ਅਸੀਂ ਆ ਕੇ ਤੁਹਾਡੇ ਨਾਲ ਕੋਈ ਤਸਵੀਰਾਂ ਦੇ ਜ਼ਰੀਏ ਇਸ ਇਤਿਹਾਸ ਤੋਂ, ਇਸ ਗੁਰਦੁਆਰਾ ਸਾਹਿਬ ਤੋਂ ਤੇ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Eminabad.